ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 8:30। ਆਪਾਂ ਲੱਗੇ ਆ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਮੈਂ Japji Sahib ਜੀ ਦਾ ਪਾਠ ਕਰਨ ਵੇਲੇ ਆਪਣੇ ਕੋਲ ਇੱਕ ਚੀਜ਼ ਰੱਖਦੀ ਹਾਂ, ਉਸ ਤੋਂ ਬਾਅਦ ਗੁਰੂ ਸਾਹਿਬ ਦੀ ਐਸੀ ਕਿਰਪਾ ਹੁੰਦੀ ਹੈ ਕਿ ਹਰ ਅਰਦਾਸ ਪੂਰੀ ਹੁੰਦੀ ਹੈ, ਹਰ ਮਨੋਕਾਮਨਾ ਪੂਰੀ ਹੋ ਜਾਂਦੀ ਹੈ। ਘਰ ਵਿੱਚ ਕਿਸੇ ਚੀਜ਼ ਦੀ ਤੰਗੀ ਨਹੀਂ ਰਹਿੰਦੀ, ਘਰ ਵਿੱਚ ਕਦੇ ਪੈਸੇ ਦੀ ਕਮੀ ਨਹੀਂ ਰਹਿੰਦੀ। ਸੋ ਕਿਹੜੀ ਚੀਜ਼ ਰੱਖਦੀ ਆ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਵੀਡੀਓ ਨੂੰ ਅੱਗੇ ਕੰਟੀਨਿਊ ਕਰਨ ਤੋਂ ਪਹਿਲਾਂ ਸਭ ਤੋਂ ਪਹਿਲਾਂ ਤਾਂ ਜੀ ਮੈਂ ਗੁਰੂ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕਰਕੇ ਮਾਫੀ ਮੰਗਦੀ ਹਾਂ ਵੀ ਗੁਰੂ ਸਾਹਿਬ ਜੀ ਮਾਫ ਕਰਿਓ ਕਿ ਥੰਬਨੇਲ ਦੇ ਉੱਤੇ ਵੀ ਮੈਂ ਸ਼ਬਦ ਦਾ ਇਸਤੇਮਾਲ ਕੀਤਾ। ਕਈ ਵਾਰੀ ਨਾ ਤੁਹਾਡੇ ਨਾਲ ਗੱਲ ਸ਼ੇਅਰ ਕਰਨ ਲੱਗੇ ਮੈਨੂੰ ਨਾ ਚਾਹੁੰਦੇ ਵੀ ਇਸ ਸ਼ਬਦ ਦਾ ਇਸਤੇਮਾਲ ਕਰਨਾ ਪੈ ਜਾਂਦਾ, ਪਰ ਸੱਚਾਈ ਇਹੀ ਹੈ ਕਿ ਚਾਹੇ ਆਪਾਂ ਨਾਮ ਜਪਦੇ ਹਾਂ, ਚਾਹੇ ਆਪਣੇ ਘਰ ਵਿੱਚ ਕੋਈ ਬਰਕਤ ਆਉਂਦੀ ਹੈ, ਚਾਹੇ ਕੋਈ ਕਾਰਜ ਸਵਰਦਾ ਹੈ, ਤਾਂ ਸਭ ਉਸ ਅਕਾਲ ਪੁਰਖ ਦੀ ਕਿਰਪਾ ਦੇ ਨਾਲ, ਗੁਰੂ ਸਾਹਿਬ ਦੀ ਮਰਜ਼ੀ ਦੇ ਨਾਲ ਹੀ ਸਭ ਕੁਝ ਹੁੰਦਾ ਹੈ। ਸੋ ਪਰਮਾਤਮਾ ਦੇ ਚਰਨਾਂ 'ਚ ਇਹੀ ਅਰਦਾਸ ਹੈ, ਵਾਹਿਗੁਰੂ ਜੀ ਮਾਫ ਕਰਿਓ ਪਰਮਾਤਮਾ। ਸੋ ਹੁਣ ਆਪਾਂ ਗੱਲ ਕਰਦੇ ਹਾਂ ਜੀ ਵੀ ਕਿਹੜੀ ਚੀਜ਼ ਹੈ ਜਿਹੜੀ ਆਪਾਂ ਕੋਲ ਰੱਖਣੀ ਹੈ। ਜਦੋਂ ਮੈਂ ਤੁਹਾਡੇ ਨਾਲ ਇਹ ਗੱਲ ਸ਼ੇਅਰ ਕਰ ਦੂੰ ਨਾ ਵੀ ਕੀ ਚੀਜ਼ ਰੱਖਣੀ ਹੈ, ਤੁਸੀਂ ਵੀਡੀਓ ਸਕਿਪ ਨਾ ਕਰਿਓ। ਉਸ ਤੋਂ ਬਾਅਦ ਤੁਸੀਂ ਸੋਚੋ ਅੱਛਾ ਠੀਕ ਹੈ, ਪਤਾ ਚੱਲ ਗਿਆ ਵੀ ਕੀ ਚੀਜ਼ ਰੱਖਣੀ ਹੈ, ਪਰ ਉਸਦੇ ਪਿੱਛੇ ਸਹੀ ਗੱਲ ਕੀ ਹੈ, ਉਹਨੂੰ ਗੱਲ ਨੂੰ ਸਮਝਣ ਵਾਸਤੇ ਤੁਹਾਨੂੰ ਵੀਡੀਓ ਨੂੰ ਪੂਰਾ ਦੇਖਣਾ ਪਵੇਗਾ। ਉਸ ਤੋਂ ਬਾਅਦ ਤੁਹਾਡਾ ਗੁਰੂ ਸਾਹਿਬ ਤੇ ਭਰੋਸਾ ਮਤਲਬ ਕਿ 1000 ਗੁਣਾ ਵੱਧ ਜਾਵੇਗਾ। ਸੋ ਇਸ ਕਰਕੇ ਵੀਡੀਓ ਨੂੰ ਸਕਿਪ ਨਾ ਕਰਿਓ। ਤੁਸੀਂ ਰੱਖਣਾ ਕੀ ਹੈ ਜੀ ਆਪਣੇ ਕੋਲੇ? ਵਿਸ਼ਵਾਸ। ਇਹ ਗੱਲ ਮੈਂ ਅੱਜ ਕਿਉਂ ਕੀਤੀ ਆ? ਕਿਉਂਕਿ ਨਾ ਜਦੋਂ ਵੀ ਮੈਂ gurbani ਦੀ ਵੀਡੀਓਜ਼ ਪਾਉਣੀ ਆ, ਚਾਹੇ ਮੈਂ ਇਸ ਚੈਨਲ ਤੇ ਪਾਵਾਂ ਜਾਂ ਮੈਂ ਦੂਸਰੇ ਚੈਨਲ ਤੇ ਪਾਵਾਂ, ਤਾਂ ਹਮੇਸ਼ਾ ਕਮੈਂਟ ਇੱਦਾਂ ਆਉਂਦਾ ਵੀ ਦੀਦੀ ਸਾਡਾ ਕਾਰਜ ਨਹੀਂ ਹੋ ਰਿਹਾ, ਜਾਂ ਅਸੀਂ ਇੰਨੇ ਟਾਈਮ ਤੋਂ ਪਾਠ ਕਰ ਰਹੇ ਹਾਂ, ਜਾਂ ਸਾਨੂੰ ਸਾਡੀ ਪਰਮਾਤਮਾ ਸੁਣਦਾ ਨਹੀਂ, ਜਾਂ ਕਈ ਵਾਰੀ ਤਾਂ ਕਮੈਂਟ ਇੱਦਾਂ ਵੀ ਆ ਜਾਂਦਾ ਕਿ gurbani ਜਪਣ ਨਾਲ ਕੁਝ ਨਹੀਂ ਹੁੰਦਾ। ਹੁਣ ਇਹਦੇ ਪਿੱਛੇ ਰੀਜ਼ਨ ਕੀ ਹੈ? ਵਿਸ਼ਵਾਸ ਦੀ ਘਾਟ ਹੈ। ਦੇਖੋ ਜੇ ਆਪਾਂ ਦੇਖੀਏ ਨਾ ਤਾਂ ਲੋਕਾਂ ਨੇ ਵੱਡੀ ਤੋਂ ਵੱਡੀ, ਖਤਰਨਾਕ ਤੋਂ ਖਤਰਨਾਕ ਬਿਮਾਰੀ ਨੂੰ ਵੀ ਹਰਾਇਆ ਹੈ। ਕਾਹਦੇ ਸਿਰ ਤੇ? ਵਿਸ਼ਵਾਸ ਦੇ ਸਿਰ ਤੇ। ਵਿਸ਼ਵਾਸ ਤੋਂ ਬਿਨਾਂ ਤਾਂ ਅਸੀਂ ਜ਼ਿੰਦਗੀ ਦੇ ਵਿੱਚ ਇੱਕ ਪੈਸੇ ਦਾ ਕੰਮ ਨਹੀਂ ਕਰ ਸਕਦੇ। ਵਿਸ਼ਵਾਸ ਆਪਣੇ ਆਪ ਤੇ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ।
ਗੁਰੂ ਸਾਹਿਬ ਤੇ ਵਿਸ਼ਵਾਸ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਹੁਣ ਇਹ ਗੱਲ ਅੱਜ ਮੈਂ ਕਿਉਂ ਕਹੀ ਆ, ਕਿੱਥੋਂ ਪਤਾ ਚੱਲਦਾ ਕਿ ਸਾਡੇ 'ਚ ਵਿਸ਼ਵਾਸ ਦੀ ਘਾਟ ਹੈ? ਹੁਣ ਸ਼ਾਇਦ ਤੁਸੀਂ ਇਹ ਵੀ ਕਹੋ ਕਿ ਨਹੀਂ, ਸਾਡੇ 'ਚ ਪੂਰਾ ਵਿਸ਼ਵਾਸ ਹੈ, ਪਰ ਇਹ ਇੱਥੇ ਹੁਣ ਆਪਾਂ ਸਮਝਾਂਗੇ ਵੀ ਕੀ ਸੱਚੀ ਅਸੀਂ ਵਿਸ਼ਵਾਸ ਕਰਦੇ ਹਾਂ ਰੱਬ ਤੇ। ਕਈ ਭੈਣਾਂ ਜਾਂ ਕਈ ਵੀਰ ਕੀ ਕਰਦੇ ਨੇ, Japji Sahib ਦਾ ਪਾਠ ਵੀ ਕਰਦੇ ਨੇ, ਅੰਮ੍ਰਿਤ ਵੇਲੇ ਉੱਠ ਕੇ ਪੰਜੇ ਬਾਣੀਆਂ ਦਾ ਪਾਠ ਵੀ ਕਰਦੇ ਨੇ, ਪਰ ਫਿਰ ਵੀ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਨਜ਼ਰ ਲੱਗਣ ਤੋਂ ਕਈ ਲੋਕ ਨਿੰਬੂ ਟੰਗ ਲੈਂਦੇ ਆ, ਮਿਰਚਾਂ ਟੰਗ ਲੈਂਦੇ ਆ ਆਪਣੇ ਕਾਰੋਬਾਰ ਵਾਲੇ ਥਾਂ, ਹੈ ਨਾ? ਜਾਂ ਕੀ ਕਰਦੇ ਨੇ, ਜਿਵੇਂ ਕੋਈ ਵੀ ਅਗਰ ਬਾਬੇ ਦਾ ਪਤਾ ਚੱਲਿਆ ਵੀ ਆਹ ਬਾਬਾ ਜੀ ਫਲਾਨੀ ਜਗ੍ਹਾ ਗੱਦੀ ਲਾਉਂਦਾ, ਇੱਕ ਪਾਸੇ ਪਾਠ ਵੀ ਕਰਦੇ ਨੇ ਤੇ ਦੂਜੇ ਪਾਸੇ ਬਾਬਾ ਗੱਦੀ ਲਾਉਂਦਾ ਜੀ, ਉੱਥੇ ਜਾ ਕੇ ਨਾ ਸਾਡੇ ਤਾਂ ਆਹ ਕੰਮ ਬਣ ਗਏ, ਫਿਰ ਆਪਾਂ ਸੁਣ ਕੇ ਆਪਾਂ ਵੀ ਉੱਧਰ ਨੂੰ ਭੱਜ ਲੈਂਦੇ ਆ। ਤਾਂ ਫਿਰ ਇੱਥੋਂ ਪਤਾ ਚੱਲਦਾ ਕਿ ਸਾਨੂੰ ਵਿਸ਼ਵਾਸ ਹੈ, ਕਿਉਂਕਿ ਅਗਰ ਸਾਡੇ ਅੰਦਰ ਵਿਸ਼ਵਾਸ ਹੋਵੇ ਨਾ, ਤਾਂ ਸਾਨੂੰ ਜਦੋਂ ਕੋਈ ਆ ਕੇ ਇਹ ਕਹੇਗਾ ਵੀ ਤੁਸੀਂ ਨਿੰਬੂ ਟੰਗ ਲਓ, ਤੁਹਾਡੇ ਕਾਰੋਬਾਰ ਨੂੰ ਨਜ਼ਰ ਲੱਗੀ ਹੈ, ਜਾਂ ਤੁਸੀਂ ਫਲਾਣੇ ਬਾਬੇ ਕੋਲੇ ਜਾਓ, ਤਾਂ ਆਪਣਾ ਸਭ ਤੋਂ ਪਹਿਲਾ ਜਵਾਬ ਪਤਾ ਕੀ ਹੋਵੇਗਾ ਕਿ ਨਹੀਂ, ਮੈਂ ਗੁਰੂ ਸਾਹਿਬ ਤੋਂ ਬਿਨਾਂ ਹੋਰ ਕਿਸੇ ਨੂੰ ਨਹੀਂ ਮੰਨਣਾ, ਮੈਂ ਗੁਰੂ ਸਾਹਿਬ ਤੋਂ ਬਿਨਾਂ ਕਿਸੇ ਤੋਂ ਨਹੀਂ ਮੰਗਣਾ, ਮੈਂ ਗੁਰੂ ਸਾਹਿਬ ਤੋਂ ਬਿਨਾਂ ਹੋਰ ਕਿਸੇ ਅੱਗੇ ਨਹੀਂ ਝੁਕਣਾ, ਜੋ ਕਰਨਗੇ ਉਹ ਕਰਨਗੇ। ਵਿਸ਼ਵਾਸ ਇਹ ਹੁੰਦਾ। ਜੇ ਆਪਾਂ ਇੱਕ ਪਾਸੇ ਪਾਠ ਵੀ ਕਰਦੇ ਹਾਂ, ਦੂਜੇ ਪਾਸੇ ਸਾਡੇ ਮਨ ਵਿੱਚ ਸਵਾਲ ਜਵਾਬ ਵੀ ਚੱਲ ਰਹੇ ਨੇ ਵੀ ਪਰਮਾਤਮਾ ਸਾਡੇ ਨਾਲ ਹੀ ਐਂ ਕਿਉਂ ਕਰਦਾ ਹੈ, ਹਨਾ? ਗਿਲੇ ਸ਼ਿਕਵੇ ਸਾਡੇ ਮਨ ਦੇ ਵਿੱਚ ਨੇ। ਜੇ ਅਸੀਂ ਕਹਿ ਰਹੇ ਹਾਂ ਕਿ ਇੱਕ ਪਾਸੇ ਮੰਨ ਲਓ ਸਾਨੂੰ ਕੋਈ ਥੋੜਾ ਦੁੱਖ ਹੋਇਆ, ਆਪਾਂ ਪਾਠ ਕਰਦੇ ਹਾਂ, ਪਰ ਆਪਾਂ ਨਾਲ ਹੀ ਨਾਲ ਦਿਮਾਗ 'ਚ ਸੋਚ ਰਹੇ ਹਾਂ ਵੀ ਮੈਂ ਤਾਂ ਪਾਠ ਵੀ ਕਰਦਾ, ਫਿਰ ਵੀ ਮੇਰੇ ਤੇ ਆਹ ਦੁੱਖ ਕਿਉਂ ਆਇਆ, ਹੈ ਨਾ? ਕਈ ਵਾਰੀ ਕੀ ਹੁੰਦਾ, ਗੁਰੂ ਸਾਹਿਬ ਚੋਜੇ ਹੋਏ ਹੁੰਦੇ ਨੇ, ਪਰਮਾਤਮਾ ਸਾਡੀ ਪ੍ਰੀਖਿਆ ਲੈਂਦੇ ਨੇ ਉਸ ਟਾਈਮ, ਗੁਰੂ ਸਾਹਿਬ ਸਾਨੂੰ ਪਰਖ ਕੇ ਦੇਖਦੇ ਨੇ। ਤੇ ਜਿਹੜਾ ਇਮਤਿਹਾਨ ਹੁੰਦਾ ਨਾ, ਉਹ ਇੱਕ ਵਾਰੀ ਨਹੀਂ ਹੁੰਦਾ। ਇਮਤਿਹਾਨ ਦੇਖੋ ਹੁਣ ਜਿਵੇਂ ਇੱਕ ਬੱਚਾ ਪੜ੍ਹਦਾ, ਠੀਕ ਹੈ, ਉਹ ਪਹਿਲਾਂ ਕੱਚੇ ਪੇਪਰ ਦਿੰਦਾ, ਪਹਿਲਾਂ ਟੈਸਟ ਦਿੰਦਾ, ਫਿਰ ਕੱਚੇ ਪੇਪਰ ਹੁੰਦੇ ਨੇ, ਫਿਰ ਜਾ ਕੇ ਫਾਈਨਲ ਪੇਪਰ ਹੁੰਦੇ ਨੇ, ਹੈ ਨਾ? ਹਰ ਕਲਾਸ ਦੇ ਵਿੱਚ ਕਿੰਨੇ ਵਾਰੀ ਉਹ ਪੇਪਰ ਦਿੰਦਾ, ਫਿਰ ਜਾ ਕੇ ਮੰਨਿਆ ਜਾਂਦਾ ਕਿ ਉਹ ਪੂਰੀ ਤਰ੍ਹਾਂ ਤਿਆਰ ਹੈ, ਫਿਰ ਜਾ ਕੇ ਕਿਤੇ ਉਹ ਅਗਲੀ ਕਲਾਸ ਦੇ ਵਿੱਚ ਰੈਫਰ ਕੀਤਾ ਜਾਂਦਾ ਜਦੋਂ ਉਹ ਸਾਰੇ ਪੇਪਰਾਂ ਨੂੰ ਕਲੀਅਰ ਕਰਦਾ ਹੈ ਨਾ? ਸੋ ਜੇ ਆਪਾਂ ਦੇਖੀਏ ਤਾਂ ਇਸੇ ਤਰੀਕੇ ਨਾਲ ਜਦੋਂ ਅਸੀਂ ਪੜ੍ਹਾਈ ਕਰ ਰਹੇ ਹਾਂ, ਕਾਹਦੀ? ਇੱਕ ਸਿੱਖਿਆ ਸਿੱਖ ਰਹੇ ਹਾਂ, gurbani ਦੇ ਵਿੱਚ ਸਾਨੂੰ ਦੱਸਿਆ ਕਿਵੇਂ ਜ਼ਿੰਦਗੀ ਨੂੰ ਜਿਉਣਾ, ਜ਼ਿੰਦਗੀ ਨੂੰ ਜਿਉਣਾ ਅਸੀਂ ਸਿੱਖ ਰਹੇ ਹਾਂ, ਅਸੀਂ ਉਸ ਰਾਹ ਤੇ ਚੱਲਣਾ ਸਿੱਖ ਰਹੇ ਹਾਂ, ਤਾਂ ਫਿਰ ਜਗ੍ਹਾ ਜਗ੍ਹਾ ਤੇ ਇਮਤਿਹਾਨ ਤਾਂ ਸਾਡੇ ਪੈਣੇ ਨੇ। ਪਰ ਅਸੀਂ ਕੀ ਕਰਦੇ ਹਾਂ, ਅਸੀਂ ਡੋਲ ਜਾਂਦੇ ਹਾਂ। ਸਾਨੂੰ ਮਾੜਾ ਜਿਹਾ ਕਿਸੇ ਨੇ ਕਿਹਾ ਨਹੀਂ ਤੇ ਅਸੀਂ ਫਟਾਫਟ ਉਧਰ ਨੂੰ ਭੱਜ ਲੈਂਦੇ ਹਾਂ।
ਠੀਕ ਹੈ, ਜੇ ਮੈਂ ਖੁਦ ਦੀ ਗੱਲ ਕਰਾਂ ਤਾਂ ਪਰਮਾਤਮਾ ਦੀ ਕਿਰਪਾ ਦੇ ਨਾਲ ਗੁਰੂ ਸਾਹਿਬ ਜੀ ਨੇ ਹਿੰਮਤ ਬਖਸ਼ੀ। ਹਾਂ, ਸੱਚ ਬੋਲਿਆ ਕਰੋ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ। ਜੇ ਤੁਹਾਨੂੰ ਅੰਦਰੋਂ ਵਿਸ਼ਵਾਸ ਨਹੀਂ ਹੈਗਾ ਨਾ, ਤਾਂ ਅਰਦਾਸ ਕਰੋ ਵੀ ਗੁਰੂ ਸਾਹਿਬ ਜੀ ਆਪ ਜਾਣੀ ਜਾਣੋ, ਮੈਨੂੰ ਵਿਸ਼ਵਾਸ ਨਹੀਂ ਹੈ ਰੱਬ ਤੇ, ਜਾਂ ਮੈਨੂੰ ਬਹੁਤ ਘੱਟ ਵਿਸ਼ਵਾਸ ਹੈ। ਪਰਮਾਤਮਾ ਜੀ ਅਗਰ ਤੁਸੀਂ ਹੋ, ਅਗਰ ਤੁਸੀਂ ਪ੍ਰਤੱਖ ਹੋ, ਤਾਂ ਤੁਸੀਂ ਹੀ ਮੈਨੂੰ ਵਿਸ਼ਵਾਸ ਦਿਵਾਉਣਾ, ਤੁਸੀਂ ਹੀ ਮੇਰਾ ਵਿਸ਼ਵਾਸ ਪੱਕਾ ਕਰਨਾ। ਗੁਰੂ ਸਾਹਿਬ ਇਸ ਚੀਜ਼ ਨਾਲ ਬਹੁਤ ਜ਼ਿਆਦਾ ਖੁਸ਼ ਹੁੰਦੇ ਨੇ ਜਦੋਂ ਆਪਾਂ ਸੱਚੀ ਗੱਲ ਜਿਹੜੀ ਦਿਲ 'ਚ ਹੁੰਦੀ ਆ ਆਪਾਂ ਉਹ ਮੂੰਹ ਤੇ ਰੱਖਦੇ ਆ ਨਾ। ਦੇਖੋ, ਜੇ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਇੱਦਾਂ ਦਾ ਇਨਸਾਨ ਹੋਵੇ ਨਾ, ਜੇ ਕਈ ਵਾਰੀ ਆਪਾਂ ਗੱਲ ਨਹੀਂ ਕਰਦੇ ਵੀ ਇਹ ਬੜਾ ਬੰਦਾ ਵਧੀਆ ਹੈ, ਖਰਾ ਹੈ, ਚਾਹੇ ਜ਼ੁਬਾਨ ਦਾ ਕੌੜਾ ਹੈ ਪਰ ਬੰਦਾ ਖਰਾ ਹੈ, ਆਪਾਂ ਇਹ ਗੱਲ ਕਰਦੇ ਆ ਨਾ। ਔਰ ਇੱਦਾਂ ਦੇ ਬੰਦੇ ਬਹੁਤ ਘੱਟ ਹੁੰਦੇ ਆ। ਜ਼ੁਬਾਨ ਦਾ ਚਾਹੇ ਕੌੜਾ ਮਤਲਬ ਬੋਲਣ ਲੱਗਿਆ ਚਾਹੇ ਉਹ ਜਿਵੇਂ ਮਰਜ਼ੀ ਬੋਲ ਦਿੰਦਾ, ਪਰ ਜ਼ੁਬਾਨ ਦਾ ਖਰਾ ਮਤਲਬ ਵੀ ਜੋ ਇਹਦੇ ਦਿਲ 'ਚ ਆ ਉਹ ਮੂੰਹ ਤੇ ਹੈ। ਇਹ ਨਹੀਂ ਹੈ ਵੀ ਦਿਲ 'ਚ ਖੋਟ ਹੈ ਤੇ ਮੂੰਹ ਤੇ ਮਿਠਾਸ ਹੈ, ਹੈ ਨਾ। ਆਪਾਂ ਬਹੁਤ ਸਾਰੇ ਆਪਣੇ ਆਸ-ਪਾਸ ਲੋਕ ਇੱਦਾਂ ਦੇਖਦੇ ਹਾਂ, ਦਿਲ ਤੋਂ ਤਾਂ ਸਾਨੂੰ ਨਫ਼ਰਤ ਕਰਦੇ ਹੁੰਦੇ ਆ, ਪਰ ਜ਼ੁਬਾਨ ਤੋਂ ਆਪਾਂ ਨੂੰ ਬਹੁਤ ਮਿੱਠਾ ਮਿੱਠਾ ਬੋਲਦੇ ਆ। ਦੇਖਦੇ ਆ ਨਾ ਆਪਾਂ ਇੱਦਾਂ ਦੇ ਲੋਕ ਆਪਣੇ ਆਸ-ਪਾਸ ਅਕਸਰ ਜ਼ਿੰਦਗੀ ਦੇ ਵਿੱਚ ਆਪਾਂ। ਸੋ ਉਹ ਲੋਕ ਆਪਾਂ ਨੂੰ ਪਸੰਦ ਨਹੀਂ, ਤਾਂ ਫਿਰ ਗੁਰੂ ਸਾਹਿਬ ਜੀ ਨੂੰ ਕਿਵੇਂ ਉਹ ਇਨਸਾਨ ਪਸੰਦ ਹੋਵੇਗਾ? ਉਹ ਚਾਹੇ ਔਰਤ ਹੈ ਚਾਹੇ ਆਦਮੀ, ਉਹ ਕਿਵੇਂ ਪਸੰਦ ਕਰਨਗੇ ਜਿਹਦੇ ਦਿਲ ਵਿੱਚ ਕੁਝ ਹੋਰ ਹੈ, ਜ਼ੁਬਾਨ ਤੇ ਕੁਝ ਹੋਰ ਹੈ। ਜੇ ਆਪਾਂ ਨੂੰ ਵਿਸ਼ਵਾਸ ਨਹੀਂ ਹੈ ਨਾ, ਤਾਂ ਅਰਦਾਸ ਕਰ ਸਕਦੇ ਹਾਂ ਵੀ ਗੁਰੂ ਸਾਹਿਬ ਮੈਂ ਬਹੁਤਿਆਂ ਤੋਂ ਤੁਹਾਡੀਆਂ ਜਿਹੜੀਆਂ ਹੈਗੀਆਂ ਕਿਰਪਾ ਦੇ ਬਾਰੇ ਸੁਣਿਆ, ਬਹੁਤਿਆਂ ਦੇ ਤੁਸੀਂ ਕਾਰਜ ਸਵਾਰੇ ਨੇ, ਬਹੁਤਿਆਂ ਦੇ ਤੁਸੀਂ ਦੁੱਖ ਤੋੜੇ ਨੇ, ਮੈਂ ਬਹੁਤਿਆਂ ਤੋਂ ਸੁਣਿਆ, ਤੁਹਾਡੀ ਪ੍ਰਸ਼ੰਸਾ ਸੁਣੀ ਹੈ, ਤੁਹਾਡੀ ਮਹਿਮਾ ਸੁਣੀ ਹੈ, ਤਾਂ ਫਿਰ ਤੁਸੀਂ ਗੁਰੂ ਸਾਹਿਬ ਮੇਰੇ ਤੇ ਵੀ ਕਿਰਪਾ ਕਰੋ, ਮੈਨੂੰ ਵੀ ਪਰਮਾਤਮਾ ਇਸ ਜਿਹੜਾ ਪੱਕਾ ਵਿਸ਼ਵਾਸ ਆ ਉਹਦੇ ਵਿੱਚ ਮਤਲਬ ਕਿ ਕਿਰਪਾ ਕਰ ਦਿਓ, ਮੇਰੇ ਤੇ ਵੀ ਪੱਕਾ ਵਿਸ਼ਵਾਸ ਜਿਹੜਾ ਮੇਰਾ ਬਣ ਜਾਵੇ ਪਰਮਾਤਮਾ ਤੇ। ਆਪਾਂ ਇਹ ਅਰਦਾਸ ਅਗਰ ਗੁਰੂ ਸਾਹਿਬ ਦੇ ਚਰਨਾਂ 'ਚ ਕਰਾਂਗੇ ਤਾਂ ਗੁਰੂ ਸਾਹਿਬ ਪਰਮਾਤਮਾ ਸਾਨੂੰ ਅਹਿਸਾਸ ਦਿਵਾਉਂਦੇ ਨੇ। ਦੇਖੋ, ਆਪਾਂ ਇੰਨੀ ਕਿਸਮਤ ਵਾਲੇ ਨਹੀਂ ਆ ਕਿ ਆਪਾਂ ਇੰਨੇ ਚੰਗੇ ਕਰਮ ਕੀਤੇ ਕਿ ਗੁਰੂ ਸਾਹਿਬ ਸਾਨੂੰ ਸਾਹਮਣੇ ਪ੍ਰਤੱਖ ਦਿਖਾਈ ਦੇਣ, ਪਰ ਗੁਰੂ ਸਾਹਿਬ ਜੀ ਸਾਨੂੰ ਜਦੋਂ ਹਰ ਮੁਸ਼ਕਿਲ 'ਚ ਅਹਿਸਾਸ ਕਿਵੇਂ ਦਿਵਾਉਂਦੇ ਆ, ਜਦੋਂ ਕੋਈ ਮੁਸ਼ਕਿਲ ਆਈ ਹੋਵੇ ਤੇ ਉਹਦਾ ਰਾਹ ਕਿਵੇਂ ਬਣ ਗਿਆ ਆਪਾਂ ਨੂੰ ਪਤਾ ਹੀ ਨਹੀਂ ਚੱਲਦਾ। ਆਪਾਂ ਨੂੰ ਕੋਈ ਤੰਗੀ ਹੈ, ਕੋਈ ਮਾਇਆ ਦੀ ਲੋੜ ਹੈ, ਕੋਈ ਕਾਰਜ ਕਰਨਾ ਹੈ ਤੇ ਕਿਵੇਂ ਇੰਤਜ਼ਾਮ ਹੋ ਗਿਆ ਸਾਨੂੰ ਪਤਾ ਹੀ ਨਹੀਂ ਚੱਲਿਆ। ਇਹ ਗੁਰੂ ਸਾਹਿਬ ਦੇ ਹੋਣ ਦੀਆਂ ਨਿਸ਼ਾਨੀਆਂ ਹੀ ਹੈ, ਇਹ ਗੁਰੂ ਸਾਹਿਬ ਦੀ ਕਿਰਪਾ ਦੀਆਂ ਨਿਸ਼ਾਨੀਆਂ ਹੀ ਹੈ। ਜਦੋਂ ਇੱਕ ਪਾਸੇ ਸਾਨੂੰ ਐਂ ਲੱਗਦਾ ਵੀ ਹੁਣ ਕੋਈ ਹੱਲ ਹੀ ਨਹੀਂ ਰਿਹਾ, ਕੋਈ ਰਾਹ ਨਹੀਂ ਰਿਹਾ, ਪਰ ਦੂਜੇ ਪਾਸੇ ਆਪਾਂ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਵੀ ਕਰਦੇ ਹਾਂ ਵੀ ਪਰਮਾਤਮਾ ਤੁਸੀਂ ਹੀ ਵਿਸ਼ਵਾਸ ਬਣਾਉਣਾ ਹੈ, ਤਾਂ ਫਿਰ ਪਰਮਾਤਮਾ ਉਦੋਂ ਆਪਣੀ ਹੋਂਦ ਦਾ, ਆਪਣੀ ਹੋਂਦ ਦਾ ਅਹਿਸਾਸ ਸਾਨੂੰ ਕਰਵਾਉਂਦੇ ਨੇ। ਸੋ ਗੁਰੂ ਸਾਹਿਬ ਦੀ ਮਿਹਰ ਹੈ ਕਿ ਅਸੀਂ ਹਮੇਸ਼ਾ ਗੁਰੂ ਸਾਹਿਬ ਤੇ ਵਿਸ਼ਵਾਸ ਬਣਾ ਕੇ ਰੱਖਿਆ, ਗੁਰੂ ਸਾਹਿਬ ਤੋਂ ਬਿਨਾਂ ਕਿਸੇ ਨੂੰ ਨਹੀਂ ਧਿਆਇਆ।
ਹਾਂ, ਪਹਿਲਾਂ ਮੈਂ ਇੱਕ ਚੀਜ਼ ਤੁਹਾਨੂੰ ਜ਼ਰੂਰ ਦੱਸੂੰਗੀ, ਜਦੋਂ ਅਸੀਂ gurbani ਦੇ ਨਾਲ ਨਹੀਂ ਜੁੜੇ ਸੀ, ਉਸ ਵੇਲੇ ਨਾ ਪੀਰ ਦੇ ਚਿਰਾਗ ਅਸੀਂ ਜ਼ਰੂਰ ਲਾਉਂਦੇ ਸੀ। ਤਾਂ ਜਦੋਂ ਬਾਣੀ ਨਾਲ ਜੁੜੇ, ਗੁਰੂ ਸਾਹਿਬ ਦੀ ਕਿਰਪਾ ਹੋਈ, ਬਾਣੀ ਜਪਣੀ ਸ਼ੁਰੂ ਕਰਵਾਈ, ਗੁਰੂ ਸਾਹਿਬ ਨੇ ਸੇਵਾ ਲੈਣੀ ਸ਼ੁਰੂ ਕਰੀ, ਤਾਂ ਫਿਰ ਉਸ ਤੋਂ ਬਾਅਦ ਨਾ ਇੱਕ ਦਿਨ ਇਹੋ ਜਿਹਾ ਆਇਆ ਵੀ ਜਦੋਂ ਬਾਣੀ ਜਪਦੇ ਜੁਪਦੇ ਨਾ ਅੱਖਾਂ ਵਿੱਚੋਂ ਅੱਥਰੂ ਆ ਰਹੇ ਸੀ। ਅੱਥਰੂ ਕਿਉਂ ਆ ਰਹੇ ਸੀ? ਉਸ ਟਾਈਮ ਮੇਰੇ ਦਿਮਾਗ ਵਿੱਚ ਇੱਕ ਚੀਜ਼ ਬਾਰ-ਬਾਰ ਆ ਰਹੀ ਸੀ ਵੀ ਮੈਂ ਬਾਣੀ ਵੀ ਜਪਦੀ ਆ ਤੇ ਮੈਂ ਚਿਰਾਗ ਵੀ ਲਾਉਂਦੀ ਆ, ਕਿਉਂਕਿ ਗੁਰੂ ਸਾਹਿਬ ਨੇ ਬਾਣੀ ਦੇ ਵਿੱਚ ਇਹ ਕਿਹਾ ਵੀ ਆਪਾਂ ਗੁਰੂ ਤੋਂ ਪੂਰਾ ਵਿਸ਼ਵਾਸ ਰੱਖਣਾ, ਗੁਰੂ ਤੋਂ ਬਿਨਾਂ ਆਪਾਂ ਕਿਸੇ ਹੋਰ ਦੇ ਦਰ ਤੇ ਨਹੀਂ ਜਾਣਾ। ਜੇ ਆਪਾਂ ਨੂੰ ਗੁਰੂ ਤੇ ਵਿਸ਼ਵਾਸ ਹੈ ਤਾਂ ਹੀ ਗੁਰੂ ਸਾਹਿਬ ਕਿਰਪਾ ਕਰਦੇ ਨੇ। ਤਾਂ ਉਦੋਂ ਇਹ ਚੀਜ਼ ਦਾ ਅਹਿਸਾਸ ਹੋਣ ਲੱਗ ਗਿਆ ਸੀ। ਤਾਂ ਉਸ ਤੋਂ ਬਾਅਦ ਗੁਰੂ ਸਾਹਿਬ ਦੀ ਕਿਰਪਾ ਹੋਈ, ਗੁਰੂ ਸਾਹਿਬ ਨੇ ਅਰਦਾਸ ਕਰਵਾਈ, ਗੁਰੂ ਸਾਹਿਬ ਦੇ ਚਰਨਾਂ 'ਚ ਖੜੇ ਹੋ ਕੇ ਅਰਦਾਸ ਇਹ ਕੀਤੀ ਉਸ ਵੇਲੇ, ਵਾਹਿਗੁਰੂ ਜੀ ਆਪ ਜਾਣੀ ਜਾਣੋ ਕਿ ਅੱਜ ਤੱਕ ਅਸੀਂ ਹਮੇਸ਼ਾ ਚਿਰਾਗ ਲਾਏ ਨੇ, ਪਰ ਪਰਮਾਤਮਾ ਜੀ ਅੱਜ ਆਪ ਜੀ ਨੂੰ ਹਾਜ਼ਰ ਨਾਜ਼ਰ ਮੰਨ ਕੇ ਅਸੀਂ ਇਹ ਚਿਰਾਗ ਲਾਉਣੇ ਅੱਜ ਤੋਂ ਹੀ ਬੰਦ ਕਰ ਰਹੇ ਹਾਂ। ਗੁਰੂ ਸਾਹਿਬ ਹੁਣ ਅੱਗੇ ਤੁਸੀਂ ਸੰਭਾਲ ਲਿਓ, ਜੋ ਵੀ ਚੰਗਾ ਮਾੜਾ ਹੋਵੇ ਤੁਸੀਂ ਹੀ ਠੀਕ ਕਰ ਲਿਓ, ਤੁਸੀਂ ਹੀ ਅੰਗ ਸੰਗ ਸਹਾਈ ਹੋ ਕੇ ਸਾਡੀ ਰੱਖਿਆ ਕਰ ਲਿਓ। ਪਰਮਾਤਮਾ ਅਗਰ ਸਹੀ ਹੈ ਤਾਂ ਵੀ ਆਪਣਾ ਤੁਸੀਂ ਇਹ ਅਹਿਸਾਸ ਸਾਨੂੰ ਦਵਾ ਦਿਓ ਕਿ ਅਸੀਂ ਸਹੀ ਰਸਤੇ ਤੇ ਹਾਂ, ਜੇ ਗਲਤ ਹੈ ਤਾਂ ਵੀ ਪਰਮਾਤਮਾ ਤੁਸੀਂ ਹੀ ਸਹੀ ਕਰਨਾ। ਪਰ ਤੁਹਾਡਾ ਹੁਕਮ ਅਸੀਂ ਅੱਜ ਸਿਰ ਮੱਥੇ ਮੰਨ ਕੇ, ਆਪ ਜੀ ਦਾ ਕਹਿਣਾ ਮੰਨ ਕੇ ਅਸੀਂ ਇਸ ਚਿਰਾਗਾਂ ਨੂੰ ਲਾਉਣਾ ਬੰਦ ਕਰਕੇ ਅੱਜ ਪੂਰਨ ਤੌਰ ਤੇ ਸਿਰਫ ਔਰ ਸਿਰਫ ਤੁਹਾਨੂੰ ਮੰਨਣਾ ਸ਼ੁਰੂ ਕਰ ਰਹੇ ਹਾਂ। ਤੁਸੀਂ ਵਿਸ਼ਵਾਸ ਨਹੀਂ ਕਰਨਾ, ਇੱਕ ਦਿਨ ਵੀ ਇੱਦਾਂ ਦਾ ਕੋਈ ਕੰਮ ਨਹੀਂ ਹੋਇਆ ਜੇ ਮੈਂ ਕਹਾਂ ਕਿ ਆਹ ਚਿਰਾਗ ਲਾਉਣੇ ਬੰਦ ਕਰੇ ਤਾਂ ਸਾਡੇ ਆਹ ਦੁੱਖ ਆ ਗਿਆ, ਸਾਡੇ ਆਹ ਰੁਕਾਵਟ ਆ ਗਈ। ਕਈ ਵਾਰੀ ਜਦੋਂ ਅਸੀਂ ਕਿਸੇ ਨਾਲ ਗੱਲ ਕਰਦੇ ਹਾਂ ਨਾ, ਜਦੋਂ ਉਹਨਾਂ ਨੂੰ ਕਹਿੰਦੇ ਹਾਂ ਵੀ ਤੁਸੀਂ ਚਿਰਾਗ ਨਾ ਲਾਇਆ ਕਰੋ ਜਾਂ ਹਨਾ ਗੁਰੂ ਨੂੰ ਮੰਨਦੇ ਹੋ ਤਾਂ ਪੂਰਨ ਤੌਰ ਤੇ ਮੰਨੋ, ਤਾਂ ਫਿਰ ਉਹ ਕਹਿ ਦਿੰਦੇ ਨਹੀਂ ਜੀ ਨਹੀਂ ਜੀ, ਅਸੀਂ ਚਿਰਾਗ ਲਾਉਣੇ ਬੰਦ ਕਰ ਦਾਂਗੇ, ਸਾਡੇ ਤਾਂ ਘਰ ਦਾ ਵਿਹੜਾ ਹੀ ਮੂਧਾ ਮਾਰ ਦੇਣਾ ਉਹਨਾਂ ਨੇ, ਸਾਡੇ ਤੇ ਤਾਂ ਕਸ਼ਟ ਹੀ ਬਹੁਤ ਆ ਜਾਣਾ। ਹੁਣ ਇਹਦਾ ਰੀਜ਼ਨ ਕੀ ਹੈ ਕਿ ਉਹਨਾਂ ਨੂੰ ਵਿਸ਼ਵਾਸ ਹੀ ਨਹੀਂ ਹੈ ਹਲੇ ਗੁਰੂ ਤੇ। ਜਿੱਦਣੇ ਗੁਰੂ ਤੇ ਵਿਸ਼ਵਾਸ ਹੋ ਗਿਆ ਨਾ, ਉਦਣੇ ਗੁਰੂ ਸਾਹਿਬ ਨੇ ਆਪਣੇ ਆਪ ਸੇਵਾ ਲੈ ਲੈਣੀ ਹੈ। ਗੁਰੂ ਸਾਹਿਬ ਨੇ ਬਸ ਉਦਮ ਆਪਾਂ ਨੂੰ ਕਰਨਾ ਪੈਣਾ, ਅਰਦਾਸ ਆਪਾਂ ਨੂੰ ਕਰਨੀ ਪੈਣੀ ਹੈ। ਅਰਦਾਸ ਕਰਾਂਗੇ ਤਾਂ ਹੀ ਤਾਂ ਗੁਰੂ ਸਾਹਿਬ ਕਿਰਪਾ ਕਰਨਗੇ। ਸੋ ਵਿਸ਼ਵਾਸ ਬਣਾ ਕੇ ਰੱਖਿਆ ਕਰੋ। ਇਹ ਨਹੀਂ ਹੈਗਾ ਵੀ Japji Sahib ਦਾ ਪਾਠ ਵੀ ਕਰਦੇ ਹੋ ਤੇ ਬਾਬਿਆਂ ਕੋਲੇ ਵੀ ਜਾ ਰਹੇ ਹੋ, Japji Sahib ਦਾ ਪਾਠ ਵੀ ਕਰਦੇ ਹੋ, ਨਿੰਬੂ ਮਿਰਚੀ ਵੀ ਟੰਗ ਰਹੇ ਹੋ, Japji Sahib ਦਾ ਪਾਠ ਵੀ ਕਰਦੇ ਹੋ ਤੇ ਚਿਰਾਗ ਵੀ ਲਾ ਰਹੇ ਹੋ। ਇਹਨਾਂ ਚੀਜ਼ਾਂ ਤੋਂ ਸੋਚੋ, ਸਮਝੋ ਤੇ ਵਿਚਾਰੋ ਇਹਨੂੰ ਵੀ ਇਹ ਸਹੀ ਹੈ, gurbani ਦੇ ਮੁਤਾਬਕ ਇਹ ਸਹੀ ਹੈ। ਸੋ ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ, ਵੀਡੀਓ ਦਾ ਵੀ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।